ਕਰਸਾਬਾਦ, ਖਰਗੋਨ ਤੇ ਬਿਤਸਨ ਪਾਰ ਕਰਕੇ ਪਿੰਡ ਆਉਂਦਾ ਇੱਕ ਮੋਹਨਪੁਰਾ, ਚਿੜੀਆ ਘਾਟ ਤੋਂ ਪਹਿਲਾਂ ਪੈਂਦਾ। ਉੱਥੇ ਖੜੇ ਆ, ਚਾਹ ਪਾਣੀ ਪੀਣ ਨੂੰ ਉਤਰੇ ਖੜੇ ਸੀ, ਪਰ ਚਾਹ ਇਹ ਕਹਿੰਦਾ ਮਿਲਣੀ ਨਹੀਂ, ਗਾਹਾਂ ਢਾਬੇ ਤੇ ਜਾ ਕੇ ਮਿਲੂ। ਤੇ ਬਾਕੀ ਨੰਬਰ ਐਂ ਵੀ ਸੀਗਾ ਲੱਗਿਆ ਵੀ ਰਾਹ ਅੱਜ ਨਾ ਤਕਰੀਬਨ ਮੈਂ ਜਦੋਂ ਦਾ ਬਿਤਸਨ ਪਾਰ ਕਰਿਆ ਇਹ ਅੱਧੇ ਘੰਟੇ ਤੋਂ ਕੋਈ ਗੱਡੀ ਨਹੀਂ ਟੱਕਰੀ ਮੈਨੂੰ, ਨਾ ਅੱਗਿਓਂ ਨਾ ਪਿੱਛਿਓਂ। ਮੇਰਾ ਦਿਮਾਗ ਨਾ ਡਾਊਟਫੁੱਲ ਸੀਗਾ, ਇਸ ਕਰਕੇ ਮੈਂ ਕਿਹਾ ਯਾਰ ਕਲੀਅਰ ਕਰ ਲਾਂ। ਦੁਕਾਨ ਵਾਲਾ ਕਹਿੰਦਾ ਕੋਈ ਚੱਕਰ ਨਹੀਂ ਹੈਗਾ, ਚੱਲਦਾ ਰੋਡ ਬਾਈ, ਵੀ ਸ਼ਾਇਦ ਇਸ ਟਾਈਮ ਰੋਟੀ ਪਾਣੀ ਦਾ ਟਾਈਮ ਹੁੰਦਾ ਵੀ ਤਾਂ ਨਾ ਗੱਡੀਆਂ ਘੱਟ ਹੋਣ, ਕਿਉਂਕਿ ਟਾਈਮ ਵੀ ਉਹੀ ਆ ਸੱਤ ਸਵਾ ਸੱਤ ਦਾ। ਤੇ ਬਾਕੀ ਚਲੋ ਤੁਰਦੇ ਆ ਲੈ ਕੇ ਰੱਬ ਦਾ ਨਾਂ, ਕਿਉਂਕਿ ਪ੍ਰਮਾਤਮਾ ਹੀ ਰਾਖਾ ਹੁੰਦਾ ਲੰਮਿਆਂ ਰੂਟਾਂ ਤੇ। ਚਿੜੀਆ ਘਾਟ ਮੇਰੇ ਖਿਆਲ ਸਟਾਰਟ ਹੋ ਗਿਆ I think. ਇਹ ਘਾਟ ਪਹਿਲਾਂ ਆਉਂਦਾ ਖਨੇ ਚਿੜੀਆ ਤੋਂ। ਇਹਦੇ ਵੀ ਚੜ੍ਹਾਈਆਂ ਬੜੀਆਂ ਤਿੱਖੀਆਂ ਚੜ੍ਹਾਈਆਂ ਨੇ। ਆ ਦੇਖੋ ਪੱਥਰ ਪੁੱਥਰ ਜਾਂ ਤਾਂ ਗੱਡੀ ਵਾਲੇ ਦੇ ਲਾਏ ਹੋਏ ਆ ਜਾਂ ਡਿੱਗੇ ਹੋਏ ਆ। ਤਕਰੀਬਨ ਸਾਡਾ ਅੱਠ ਸਵਾ ਅੱਠ ਦਾ ਟਾਈਮ ਹੋ ਗਿਆ। ਇਸ ਵਾਰ ਇਹ ਰਾਹ ਪਾਲ ਘਾਟ ਵਾਲਾ ਇੰਨਾ ਸੁੰਨਾ ਹੁੰਦਾ ਨਹੀਂ ਜਿੰਨਾ ਇਸ ਵਾਰ ਦੇਖਿਆ। ਬਿਸਤਨ ਬਿਸਤਨ ਕਸਬਾ ਜਿਹਾ ਲੰਘ ਕੇ ਉਦੋਂ ਗਾਹਾਂ ਗੱਡੀ ਨਹੀਂ ਮਿਲੀ ਕੋਈ। ਇੱਕ ਦੋ ਗੱਡੀਆਂ ਹੁਣ ਮਿਲੀਆਂ ਨੇ ਤਕਰੀਬਨ ਅੱਧੇ ਪੌਣੇ ਘੰਟੇ ਬਾਅਦ। ਨਹੀਂ ਇੱਥੇ ਤਾਂ ਲਾਈਨ ਟੁੱਟਦੀ ਨਹੀਂ ਹੁੰਦੀ ਗੱਡੀਆਂ ਦੀ ਇਸ ਰਾਹ ਤਾਂ। ਚਲੋ ਪਰਮਾਤਮਾ ਸੁੱਖ ਰੱਖੇ, ਅਸੀਂ ਤਾਂ ਹੁਣ ਲਾਤਾ ਗੇਰ ਵੀ ਚੱਲਦੇ ਆਂ ਗਾਂਹ ਨੂੰ। ਜੀ ਆਪਾਂ ਸੀਗੇ ਚਿਰੀਆ, ਇੱਕ ਪਿੰਡ ਜਿਹਾ ਆਉਂਦਾ, ਉਹ ਜਿਹੜਾ ਘਾਟ ਟੱਪ ਕੇ ਆਏ ਆ, ਉਹ ਤੋਂ ਬਾਅਦ ਤਕਰੀਬਨ ਨੌ ਵੱਜ ਗਏ ਆ। ਹੁਣ ਅੱਗੇ ਇਸ ਰੂਟ ਤੇ ਢਾਬਾ ਵੀ ਹੈ ਨਹੀਂ ਗਾ ਕੋਈ। ਰੋਟੀ ਜਾ ਕੇ ਰਵੇਰ ਜਾਂ ਸਾਹਿਬ ਦੇ ਹੀ ਖਾਧੀ ਜਾਣੀ ਆ, ਸੱਠ ਬਾਹਠ ਕਿਲੋਮੀਟਰ। ਐਮ ਪੀ ਮਹਾਰਾਸ਼ਟਰ ਚ ਆ ਪਾਪੜ ਮਿਲਦਾ ਹੁੰਦਾ, ਆਪਣੇ ਵੀ ਆਉਂਦੇ ਹੁੰਦੇ ਵੇਚਣ। ਆਪਣੇ ਪਾਪੜ ਹੁੰਦਾ ਹਲਕਾ, ਇਹ ਪਾਪੜ ਪੂਰਾ ਰੱਜ ਲਿਆ ਹੁੰਦਾ। ਦੋ ਲੈ ਲੈ ਪਾਪੜ, ਹੁਣ ਨਾਲੇ ਤਾਂ ਜੀ ਲੱਗਿਆ ਰਹੂ ਪੰਦਰਾਂ ਮਿੰਟ ਜਿੰਨਾ ਚਿਰ ਮੁੱਕਦਾ ਨਹੀਂ, ਨਾਲੇ ਇੱਕ ਵਾਰੀ ਇਨਸਟੈਂਟ ਭੁੱਖ ਮਾਰ ਦੂਗਾ ਇਹ, ਨਾਲੇ ਹੌਲੀ ਹੌਲੀ ਘਾਟ ਦੇ ਨੇੜੇ ਲੱਗ ਜਾਂਗੇ। ਆ ਜਾਓ ਫਿਰ ਜੇ ਕਿਸੇ ਨਾਲ ਖਾਣ ਦਾ ਦਿਲ ਕਰਦਾ, ਫ੍ਰੀ ਆ ਮੇਰੇ ਵੱਲੋਂ। ਲਓ ਵੀ ਮਿੱਤਰੋ, ਚਿੜੀਆ ਘਾਟ ਦੀਆਂ ਚੜਾਈਆਂ ਚੜ ਰਹੀ ਆ ਕਰਮਾਂ ਵਾਲੀ, ਹੌਲੀ ਹੌਲੀ ਪਲਾਂਘਾਂ ਪੱਟਦੀ, ਮਟਕ ਮਟਕ ਪੱਬ ਧਰਦੀ ਜਾਂਦੀ ਤਾਂ ਨੂੰ। ਤੇ ਉਹ ਦੇਖੋ ਉੱਤੇ ਜੇ ਤੁਹਾਨੂੰ ਦੀਂਦੇ ਹੋਣ ਸ਼ਾਇਦ ਗੱਡੀ ਦੀਆਂ ਲਾਈਟਾਂ, ਉਹ ਦੇਖੋ ਉੱਪਰ, ਉੱਥੇ ਜਾ ਕੇ ਚੜ੍ਹਨਾ ਅਸੀਂ। ਤੇ ਵੈਸੇ ਰਾਤ ਕਰਕੇ ਨਾ ਇੱਕ ਦਰਖਤ ਆਉਂਦੇ ਆ, ਉਹਨਾਂ 'ਚ ਦਿਖਣਾ ਨਹੀਂ ਤਕਰੀਬਨ, ਜਾਣੀ ਇੱਧਰ ਦੀਆਂ ਤਾਂ ਦੀਂਦੀਆਂ ਹੀ ਹੋਣਗੀਆਂ। ਉੱਪਰ ਉਹ ਆ ਰਹੀ ਹੈ ਇੱਕ, ਤੇ ਉਹ ਸਾਰਾ ਤਾਂਹ ਨੂੰ ਜਾਣਾ ਹੁਣ। ਪੂਰੀ ਐ ਆ ਗੱਲਬਾਤ ਆ ਇਸ ਘਾਟ 'ਚ, ਪੂਰਾ ਨਜ਼ਾਰੇਦਾਰ ਜਾਂਦੀ ਕਰਮਾਂ ਵਾਲੀ। ਫਿਰ ਹੌਲੀ ਹੌਲੀ ਐ ਤਾਂ ਉਹਦੇ ਕਹਿਣ ਨਰਮੀ ਨਾਲ ਹੀ ਚਲਾਉਣੇ ਹੁੰਦੇ ਘਾਟ 'ਚ ਵੀ, ਤੇ ਨਿੱਕਾ ਵੀ ਐਂ ਸ਼ੌਕੀਨ ਆ ਵੀ ਆਪਦੇ ਆਪ ਹੀ ਤੁਰਿਆ ਜਾਵੇ ਸਾਧਨ, ਹਨਾ। ਜ਼ਿਆਦਾ ਪੈਰ ਦੱਬਣ ਦਾ ਵੀ ਕੀ ਫਾਇਦਾ ਹੁੰਦਾ ਜਦ ਚੜ੍ਹਦੀ ਜਾਂਦੀ ਹੈ, ਚੜ੍ਹਦੀ ਜਾਂਦੀ ਹੈ। ਲਓ ਵੀ ਮਿੱਤਰੋ, ਜਦੋਂ ਆ ਚਿੜੀਆ ਘਾਟ ਦੀ ਹੁੰਦੀ ਆ ਫਿਰ ਸਟਾਰਟਿੰਗ, ਤੇ ਜਿਹੜਾ ਤਾਂ ਹੈਗਾ ਬੰਦਾ ਨਰਮ ਦਿਲ ਉਹ ਘਬਰਾਉਣ ਲੱਗ ਜਾਂਦਾ, ਤੇ ਜਿਹੜਾ ਹੈਗਾ ਬੰਦਾ ਦਲੀਲ ਵਾਲਾ ਉਹ ਬਈ ਦਿਲ ਚੋਂ ਖੁਸ਼ ਹੋਣ ਲੱਗ ਜਾਂਦਾ ਬਈ ਹੁਣ ਚੜਾਉਣੀ ਆ, ਚੜਾਉਣੀ ਕੀ ਨਜ਼ਾਰਾ ਆਉਂਦਾ ਹੁੰਦਾ ਗੱਡੀ ਨੂੰ ਚੜਾਉਣ ਦਾ। ਜਿੰਨਾ ਮਤਲਬ ਜ਼ਿਆਦਾ ਮੂਹਰਿਓਂ ਚੜ੍ਹਾਈ ਪਵੇ, ਜਿੰਨੀ ਖਿੱਚ ਕੇ ਲਿਜਾਣੀ ਪਵੇ, ਉਹਦਾ ਇੱਕ ਵੱਖਰਾ ਹੀ ਨਜ਼ਾਰਾ ਹੁੰਦਾ। ਆਹ ਕੱਟ ਜਦੋਂ ਲੋਡ ਕਿਤੇ ਸੱਤ ਅੱਠ ਟਨ ਤੋਂ ਜ਼ਿਆਦਾ ਹੋਵੇ, ਮੈਂ ਆਪਦੀ ਛੇ ਚੱਕੀ ਗੱਡੀ ਦੀ ਗੱਲ ਕਰਦਾ, ਬਾਰਾਂ ਟਨ ਵਾਲੀਆਂ ਦੀ, ਉਦੋਂ ਤਾਂ ਇਹ ਜਾਂਦੀਆਂ ਨੇ ਉੜਦੀਆਂ। ਫੇਰ ਥੋੜ੍ਹਾ ਜਿਹਾ ਨਹੀਂ ਤੇ ਇਸ ਇਸ ਘਾਟ ਵਿੱਚ ਹੀ ਸਤਾਰਾਂ ਸਤਾਰਾਂ ਅਠਾਰਾਂ ਅਠਾਰਾਂ ਟਨ ਕੇਲਾ ਪਾ ਕੇ ਵੀ ਲੈ ਕੇ ਗਿਆ ਕਰਮਾਂ ਵਾਲੀ ਤੇ। ਊਂ ਨਹੀਂ ਕਦੇ ਐਂ ਐ ਨਹੀਂ ਹੈ ਵੀ ਦਬ ਜਾਣਗੀਆਂ, ਜਾਂਦੀਆਂ ਛਾਲਾਂ ਮਾਰਦੀਆਂ, ਪਰ ਉਹ ਗੱਲ ਹੁੰਦੀ ਆ ਵੀ ਜਦੋਂ ਦਸ ਗਿਆਰਾਂ ਬਾਰਾਂ ਟਨ ਤੋਂ ਉੱਤੇ ਹੋ ਜਾਂਦਾ, ਫੇਰ ਥੋੜ੍ਹਾ ਜਿਹਾ ਮਤਲਬ ਰੇਸ ਰੂਸ ਥੋੜ੍ਹਾ ਜਿਹਾ ਖਿੱਚ ਕੇ ਰੱਖਣੀ ਪੈਂਦੀ ਆ, ਪੈਰ ਭਾਰੀ ਰੱਖਣਾ ਪੈਂਦਾ। ਇਹ ਘਾਟ ਇਹ ਜਦੋਂ ਜਾਂਦੀ ਨਾ ਮਟਕ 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 ਤੁਰਦੀ ਕਰਮਾਂ ਵਾਲੀ, ਤੇ ਬਸ ਫਿਰ ਐਂ ਹੁੰਦਾ ਵੀ ਬੰਦਾ ਵੀ ਪੂਰਾ ਸਰੂਰ ਚ ਆ ਜਾਂਦਾ ਜਦੋਂ ਡਰਾਈਵਰ ਸੀਟ ਤੇ ਬੈਠਾ ਹੁੰਦਾ। ਜਾਂਦੀ ਆ ਖਾਂਦੀ ਬਾਟ ਨੂੰ, ਇਹੋ ਜਿਹੇ ਚ ਨਜ਼ਾਰਾ ਬਹੁਤ ਆਉਂਦਾ ਗੱਡੀ ਚਲਾਉਣ ਦਾ ਬਾਈ। ਵੈਸੇ ਰਸਤਾ ਬੜਾ ਖਤਰਨਾਕ ਆ, ਫੁੱਲ ਜਾਨਵਰਾਂ ਵਾਲਾ ਏਰੀਆ। ਇੱਥੇ ਐਮ ਪੀ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ ਜ਼ਿਆਦਾਤਰ ਜਿਹੜੇ ਵੱਡੇ ਰੋਡ ਨੇ ਉਹਨਾਂ ਦੇ ਉੱਤੇ ਜੰਗਲ ਬਹੁਤ ਆਉਂਦੇ ਆ, ਜੰਗਲਾਂ ਦੇ ਵਿੱਚ ਹੀ ਰੋਡ ਕੱਢੇ ਹੋਏ ਨੇ। ਦੇਖੋ ਕਰਮਾਂ ਵਾਲੀ ਦਾ ਪੱਖਾ ਥੱਲਿਓਂ ਆਟੋਮੈਟਿਕ ਚੱਲ ਪਿਆ। ਬਈ ਜਿੰਨੀ ਕੁ ਵਾਰੀ ਹੁੰਦਾ ਐਸੇ ਘਾਟ 'ਚ ਹੀ ਕਈ ਵਾਰੀ ਮੈਂ ਦੇਖਿਆ ਵੀ ਚੱਲ ਪੈਂਦਾ, ਨਹੀਂ ਨੋਰਮਲ ਘਾਟਾਂ 'ਚ ਤਾਂ ਕਦੇ ਇਹਦਾ ਇਹ ਪੱਖਾ ਵੀ ਨਹੀਂ ਚੱਲਦਾ। ਜਿਵੇਂ ਉੱਧਰ ਦੀ ਚੁਰਲ ਘਾਟ ਚੜ੍ਹਦੇ ਆ ਨਾ, ਆ ਹੁਣ ਪੂਨੇ ਨੂੰ ਕਿੰਨੇ ਗੇੜੇ ਲਾਏ ਆ, ਹੋਰ ਤਾਂ ਹੋਰ ਕਦੇ ਉਹ ਗੁਜਰੀ ਘਾਟ ਕਾਲ ਘਾਟ 'ਚ ਵੀ ਨਹੀਂ ਕਰਮਾਂ ਵਾਲੀ ਦਾ ਆਟੋਮੈਟਿਕ ਪੱਖਾ ਚੱਲਿਆ। ਇਹ ਚੜ੍ਹਾਈਆਂ, ਮੇਰਾ ਕਹਿਣ ਦਾ ਮਤਲਬ ਇਹ ਆ ਵੀ ਇਹ ਚੜ੍ਹਾਈਆਂ ਤਿੱਖੀਆਂ ਨੇ। ਉਹ ਦੇਖੋ ਸਮਝਦਾਰ ਡਰਾਈਵਰ ਆ, ਰੋਕ ਲਈ ਬੰਦੇ ਨੇ। ਜਿਹੜੀ ਹੁੰਦੇ ਆ, ਉੱਤੇ ਚੜ੍ਹਦੇ ਆਉਂਦੇ ਆ। ਹਨੂਮਾਨ ਆਹ ਘਾਟ ਦੇ ਵਿੱਚ ਫਿਰ ਇੱਕ ਆ ਮੰਦਿਰ ਹੀ ਆਉਂਦਾ। ਇੱਥੇ ਸ਼ਾਮ ਨੂੰ ਲੱਗੀਆਂ ਹੁੰਦੀਆਂ ਬਾਈ ਰੌਣਕਾਂ ਮੱਥਾ ਟੇਕਣ ਵਾਲਿਆਂ ਦੀਆਂ। ਤੁਸੀਂ ਮਗਰ ਨੂੰ ਇੱਕ ਝਾਤ ਮਾਰੋ ਸ਼ਹਿਰ ਤੇ, ਜੇ ਦੀਂਦੀ ਹੋਵੇ ਲਾਈਟਿੰਗ ਜਗਮਗ ਜਗਮਗ ਕਰਦੀ, ਬਹੁਤ ਥੱਲੇ ਰਹਿ ਜਾਂਦਾ ਸ਼ਹਿਰ। ਦੇਖੋ ਆ ਸਾਰਾ ਬਸਿਆ ਹੋਇਆ ਸ਼ਹਿਰ ਹੀ ਹੈ। ਸ਼ਾਮ ਦੇ ਟਾਈਮ ਆਹ ਜਗ੍ਹਾ ਮੰਦਰ ਦੇ ਆਲੇ ਦੁਆਲੇ ਇੱਕ ਟੂਰਿਸਟ ਸਪੌਟ ਦੀ ਤਰ੍ਹਾਂ ਭਰੀ ਹੁੰਦੀ ਆ। ਦੋ ਜਣੇ ਉੱਥੇ ਖੜੇ, ਜੋੜਾ ਉੱਥੇ ਖੜਾ, ਜੋੜਾ ਉੱਥੇ ਖੜਾ, ਚਾਰ ਉੱਥੇ ਖੜੇ ਆ, ਇੱਕ ਗੱਡੀ ਇੱਥੇ ਲੱਗੀ ਆ, ਦੋ ਮੋਟਰਸਾਈਕਲ ਉੱਥੇ ਲੱਗੇ ਆ। ਜਾਣੀ ਰਾਤ ਦੇ ਟਾਈਮ ਜਿਹੜਾ ਬੰਦਾ ਪਹਿਲੀ ਦੂਜੀ ਵਾਰ ਲੰਘਦਾ ਉਹਨੂੰ ਕੇਰਾਂ ਡਰ ਲੱਗਦਾ ਇਹ ਰਾਹ 'ਚ। ਦੇਖੋ ਉਹ ਕਿੱਡਾ ਥੱਲੇ ਵਸਿਆ ਹੋਇਆ ਸ਼ਹਿਰ ਇਹ ਚਿਰੀਆ ਕਸਬਾ ਜਿਹਾ। ਤੇ ਗੱਡੀ ਜਿੰਨੀ ਜੰਮੂ ਵਾਲੀ, ਜੰਮੂ ਵਾਲੀ ਗੱਡੀ ਸੌ ਪਰਸੈਂਟ ਜਿਹੜੀ ਚਾਹੇ ਆਂਧਰਾ ਤੋਂ ਆਵੇ, ਤਾਮਿਲ ਤੋਂ ਆਵੇ, ਚਾਹੇ ਉਹ ਨੰਦੇੜ ਸਾਹਿਬ ਬੰਨਿਓ ਆਵੇ, ਚਾਹੇ ਸਾਹਿਬ ਦੇ ਤੋਂ ਕੇਲਾ ਲੈ ਕੇ ਆਵੇ, ਉਹ ਗੱਡੀ ਇਸੇ ਰੂਟ ਹੀ ਜਾਂਦੀ ਆ। ਆਹ ਵੀ ਦੇਖੋ ਕਿਸੇ ਭਗਵਾਨ ਦੀ ਮੂਰਤੀ ਬਣੀ ਆ, ਮੇਰੇ ਖਿਆਲ 'ਚ ਇਹ ਵੀ ਹਨੂਮਾਨ ਜੀ ਦਾ ਹੀ ਚਿਹਰਾ ਬਣਿਆ ਹੋਇਆ, ਗਣੇਸ਼ ਜੀ ਆ। ਜੈ ਗਣੇਸ਼ ਭਗਵਾਨ। ਲਓ ਵੀ ਮਿੱਤਰੋ, ਚਿਰੀਆ ਘਾਟ ਪਾਰ ਕਰਕੇ ਤੇ ਢਾਬਾ ਇਸ ਰੂਟ ਤੇ ਇਹ ਇਕੱਲਾ ਹੀ ਆ, ਕਸ਼ਮੀਰੀ ਢਾਬਾ ਕਰਕੇ ਵੱਜਦਾ। ਕਈ ਇਹਨੂੰ ਇੱਕ ਲੇਡੀਜ਼ ਰਨ ਕਰਦੀ ਆ ਢਾਬੇ ਨੂੰ, ਜਿਹੜੇ ਇਸ ਲਾਈਨ ਤੇ ਚੱਲਦੇ ਆ ਤਕਰੀਬਨ ਸਾਰਿਆਂ ਨੂੰ ਪਤਾ ਹੀ ਆ। ਇੱਥੇ ਹੀ ਗੱਡੀ ਖੜ੍ਹਦੀ ਆ, ਕਿਉਂਕਿ ਜਿਉਂ ਆਪਾਂ ਰਵੇਰ ਤੋਂ ਸਾਹਿਬ ਦੇ ਤੋਂ ਚੱਲ ਪੈਂਦੇ ਆ, ਖਰਗਾਉਣ ਵਾਲੀ ਲਾਈਨ ਤਕਰੀਬਨ ਆਪਣਾ ਗੁਜਰੀ ਘਾਟ ਤੱਕ ਇਹੀ ਢਾਬਾ ਹੈਗਾ। ਸਾਰੀ ਗੱਡੀ ਤਕਰੀਬਨ ਇੱਥੇ ਹੀ ਬ੍ਰੇਕ ਮਾਰ ਕੇ ਜਾਂਦੀ ਆ, ਜਿੰਨੀ ਵੀ ਗੱਡੀ ਜਾਂਦੀ ਆ। ਅਤੇ ਕਿਉਂਕਿ ਇਹਦੇ ਇਹਦੇ ਚੱਲਣ ਦੇ ਕਾਰਨ ਦੋ ਤਿੰਨ ਨੇ ਮੇਜਰ ਕਾਰਨ। ਇੱਕ ਤਾਂ ਇਹਦੋਂ ਪਿੱਛੇ ਘਾਟ ਪੈ ਜਾਂਦਾ, ਉੱਧਰੋਂ ਗੱਡੀ ਜਦੋਂ ਜ਼ੋਰ ਮਾਰ ਕੇ ਆਉਂਦੀ ਆ, ਹਰੇਕ ਬੰਦਾ ਰੈਸਟ ਲਈ ਇੱਥੇ ਪੰਜ ਮਿੰਟ ਦਸ ਮਿੰਟ ਬ੍ਰੇਕ ਮਾਰਦਾ। ਹੁਣ ਅੱਗੇ ਨੂੰ ਚੱਲਣਾ, ਇੱਧਰ ਫੇਰ ਇੱਕ ਘਾਟ ਪੈ ਜਾਂਦਾ ਅਤੇ ਉੱਧਰ ਫੇਰ ਜ਼ੋਰ ਦੋਨਾਂ ਦਾ ਲੱਗਿਆ ਹੁੰਦਾ, ਗੱਡੀ ਦਾ ਵੀ ਜ਼ੋਰ ਲੱਗਿਆ ਹੁੰਦਾ ਅਤੇ ਡਰਾਈਵਰ ਦਾ ਵੀ ਜ਼ੋਰ ਲੱਗਿਆ ਹੁੰਦਾ। ਇਸ ਕਰਕੇ ਰੈਸਟ ਲਈ ਇੱਥੇ ਗੱਡੀ ਤਕਰੀਬਨ ਬ੍ਰੇਕ ਮਾਰਦੀ ਮਾਰਦੀ ਹੈ। ਚਲੋ ਬਾਕੀ ਹੁਣ ਤੁਰਾਂਗੇ ਅਸੀਂ ਵੀ, ਸਾਢੇ ਕੁ ਨੌ ਦਾ ਟਾਈਮ ਹੋ ਗਿਆ ਤਕਰੀਬਨ।
ਤੇ ਅੱਗੇ ਕੋਸ਼ਿਸ਼ ਰਹੂਗੀ ਵੀ ਅੱਜ ਦੀ ਰਾਤ ਪਾਰ ਕਰਕੇ ਬਾਰਡਰ ਤੇ ਕੋਸ਼ਿਸ਼ ਰਹੂਗੀ ਵੀ ਜਿਹੜਾ ਨੰਦੇੜ ਸਾਹਿਬ ਵਾਲਾ ਰੋਡ ਆ ਹੈਦਰਾਬਾਦ ਨੂੰ ਜਾਣ ਵਾਲਾ, ਜਿੰਨਾ ਵੱਧ ਤੋਂ ਵੱਧ ਸਫ਼ਰ ਰਾਤ ਨੂੰ ਨਿਬੇੜਿਆ ਜਾਵੇ ਉਨਾ ਹੀ ਵਧੀਆ, ਕਿਉਂਕਿ ਦਿਨ ਦੇ ਟਾਈਮ ਤਾਂ ਤੁਹਾਨੂੰ ਪਤਾ ਵੀ ਥਾਂ ਥਾਂ ਖੜ੍ਹੇ ਹੁੰਦੇ ਆ। ਇਹ ਮਹਾਰਾਸ਼ਟਰ ਆ, ਹਰੇਕ ਪੰਜਾਹ ਕਿਲੋਮੀਟਰ 'ਚ ਕੋਈ ਸਟਿੱਕਰ ਲਈ ਖੜ੍ਹਾ, ਕੋਈ ਤਿੰਨ ਸੌ ਦੀ ਪਰਚੀ ਲਈ ਖੜ੍ਹਾ, ਕੋਈ ਦੋ ਸੌ ਦੀ ਪਰਚੀ ਲਈ ਖੜ੍ਹਾ, ਕੋਈ ਤੁਹਾਡੇ ਬੈਗ ਚੈੱਕ ਕਰ ਰਿਹਾ, ਕੋਈ ਤੁਹਾਡੀ ਗੱਡੀ 'ਚ ਕੁਛ ਲੱਭ ਰਿਹਾ। ਉਹ ਬਸ ਪੈਸੇ ਬਣਾਉਣ ਦੇ ਢੰਗ ਨੇ। ਚਲੋ ਠੀਕ ਆ ਮਿੱਤਰੋ, thank you. ਮਿੱਤਰੋ ਤੇ ਬੈਠੇ ਸੀਗੇ, ਜਿਹੜਾ ਢਾਬਾ ਆਉਂਦਾ ਕਸ਼ਮੀਰ ਵਾਲਿਆਂ ਦਾ, ਇਹ ਸਾਹਿਬ ਦੇ ਵਾਲੇ ਰੋਡ ਤੇ, ਪਾਲ ਘਾਟ ਵਾਲੇ ਤੇ, ਤੇ ਵੀਰ ਹੁਣੀ ਮਿਲੇ, ਆਪਣੀ ਵੀਡੀਓ ਦੇਖਦੇ ਆ। ਵੀਰੇ ਕੀ ਨਾਂ ਆ ਆਪਣਾ?
ਸੰਦੀਪ ਆ ਵੀਰੇ।
ਅੱਛਾ, ਤੇ ਆਪਣਾ ਵੀਰੇ?
ਗੁਰਪ੍ਰੀਤ ਆ ਜੀ।
ਕਿਹੜਾ ਪਿੰਡ?
ਘਲੋਟੀ ਆ ਜੀ। ਬਿਨਾਂ ਬ੍ਰੇਕਾਂ ਹੋ ਗਿਆ ਕੰਮ।
ਇਹ ਆਪਣੇ ਮਿੱਤਰ ਆਪਣੇ ਏਰੀਏ ਦੇ ਹੀ ਨੇ। ਵਧੀਆ ਲੱਗਿਆ ਯਾਰ ਮਿਲ ਕੇ। ਵੀਰ ਹੁਣੀ ਕਹਿੰਦੇ ਵੀ ਰੈਗੂਲਰ ਵੀਡੀਓ ਦੇਖਦੇ ਆ। ਐਸੇ ਤਰੀਕੇ ਹੀ ਜਦੋਂ ਮਿਲਦੇ ਆ ਵੀਰ ਪਿਆਰੇ। ਹੁਣ ਕਈ ਵਾਰੀ ਨਾ ਮੈਂ ਇੱਕ ਦਿਨ ਰਾਏਕੋਟ ਖੜਾ ਸੀਗਾ ਐਸੇ ਗੇੜੇ, ਤੇ ਬੰਦਾ ਕੁਦਰਤੀ ਆ ਕੇ ਉਹਨੇ ਪੈਰਾਂ 'ਚ ਮੋਟਰਸਾਈਕਲ ਲਾ ਲਿਆ, ਮੇਰੇ ਸਾਹ ਨਿਕਲ ਗਏ ਵੀ ਬੰਦਾ ਕੌਣ ਆ ਹੈਂ। ਤੇ ਐਂ ਕਰਕੇ ਵੀਰੇ ਤੁਸੀਂ ਪਿਆਰ ਕਰਦੇ ਹੋ ਯਾਰ, ਇਸੇ ਕਰਕੇ ਹੀ ਚੱਲਦਾ ਸਾਰਾ ਕੁਝ ਹੈ ਨਾ। ਤੇ ਹੋਰ ਵੀਰੇ ਬੁਲਾਓ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਭਾਈ ਸਾਰਿਆਂ ਨੂੰ ਜੀ।
ਹੈਂ ਤੇ ਹਾਂ ਰਾਜਮੁੰਦਰੀ।
ਅਸੀਂ ਜਾ ਰਹੇ ਹਾਂ ਰਾਜਮੁੰਦਰੀ।
ਚਲੋ ਇੱਕ ਗੱਲ ਹੋਰ ਹੋ ਗਈ, ਮਿਲ ਵੀ ਗਏ ਤੇ ਸਾਡਾ ਸਾਥ ਵੀ ਹੋ ਗਿਆ, ਸਾਡੇ ਕੋਲੇ ਵੀ ਮਾਲ ਉਸੇ ਸਾਈਡ ਦਾ ਹੀ ਆ। ਹੁਣ ਅੱਗੇ ਤੁਹਾਨੂੰ ਬਾਕੀ ਬਲੌਗਾਂ 'ਚ ਵੀ ਇੱਕ ਦੋ ਦਿਨ ਤੁਹਾਨੂੰ ਇਹ ਚਿਹਰੇ ਦਿਖਣਗੇ ਨਾਲ ਮੇਰੇ, ਕਿਉਂਕਿ ਹੁਣ ਗੱਡੀਆਂ ਗਾਹਾਂ ਇਕੱਠੀਆਂ ਹੀ ਜਾਣਗੀਆਂ। ਚਲੋ ਠੀਕ ਆ, thank you, ਧੰਨਵਾਦ ਮਿੱਤਰੋ। ਇਹ ਰੋਡ ਤਾਂ ਇਦਾਂ ਦਾ ਹੀ ਆ ਸਾਰਾ ਵੀ ਮਤਲਬ ਟੁੱਟਿਆ ਫੁੱਟਿਆ ਹੋਇਆ ਆ। ਆਪਣੇ ਬੰਦੇ ਖੜ ਗਏ ਜਿਹੜੇ ਆਪਾਂ ਨੂੰ ਉੱਥੇ ਮਿਲੇ ਸੀ ਢਾਬੇ ਤੇ, ਵੀਰ ਸੰਦੀਪ ਹੋਣੀ ਘਲੋਟੀ ਵਾਲੇ, ਕਿਉਂਕਿ ਹੁਣ ਇਹਨਾਂ ਦਾ ਵੀ ਆਂਧਰਾ ਦਾ ਮਾਲ ਆ। ਚਲੋ ਐਦੋਂ ਬਾਅਦ ਅਸੀਂ ਕਿਹਾ ਵੀ ਚਲੋ ਇਕੱਠੇ ਚੱਲਾਂਗੇ। ਤੇ ਜਾਣੀ ਰੋਡ ਤਾਂ ਹੈਗਾ ਇਹ ਪਾਲ ਘਾਟ ਵਾਲਾ ਮਾੜਾ ਹੀ, ਪਰ ਉਹ ਐਂ ਆ ਵੀ ਬਾਕੀ ਬਾਰਡਰ ਦੋਨੇ ਵੱਜ ਜਾਂਦੇ ਆ। ਤੇ ਊਂ ਭਾਈ ਰੋਡ ਹੈ ਰਿਸਕੀ ਵੀ ਆ। ਇੱਥੇ ਪਰਚੀਆਂ ਲੈਂਦੇ ਆ ਹਰੇਕ ਪਿੰਡ ਵਾਲੇ, ਪਰਚੀ ਨਹੀਂ ਮਤਲਬ ਦਿੰਦੇ ਵੀ ਮਤਲਬ ਇੱਕ ਕਿਸਮ ਦੀ ਵਸੂਲੀ ਹੁੰਦੀ ਆ। ਹਰ ਦੋ ਤਿੰਨ ਪਿੰਡ ਆਉਂਦੇ ਆ, ਲੈਂਦੇ ਤਾਂ ਉਹ ਵੀਹ ਕੁ ਰੁਪਈਏ ਹੀ ਨੇ ਪਰ ਗੱਡੀ, ਪਰ ਵਸੂਲੀ ਹੁੰਦੀ ਆ। ਉਹ ਵੀ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ ਅੱਗੇ ਚੱਲ ਕੇ। ਇੱਕ ਜੰਗਲਾਤ ਵਾਲਿਆਂ ਦਾ ਨਾਕਾ ਆਉਂਦਾ, ਇੱਕ ਆ ਜਾਂ ਦੋ ਆ, ਇੱਕ ਜਗ੍ਹਾ ਪੰਜਾਹ ਰੁਪਈਏ ਲੈਂਦੇ ਆ ਉਹ, ਕਿਉਂਕਿ ਇਹ ਸਾਰਾ ਜੰਗਲੀ ਏਰੀਆ ਜਿਹਦੇ ਵਿੱਚ ਹੀ ਰੋਡ ਜਾਂਦਾ। ਤੇ ਪਿੰਡਾਂ ਵਾਲੇ ਦੋ ਤਿੰਨ ਨਾਕੇ ਆਉਣੇ ਆ, ਦਿਖਾਉਣੇ ਆ, ਜੁੜੇ ਰਹੋ ਨਾਲ। ਪਿਛਲਾ ਘਾਟ ਸੀਗਾ ਚਿਰੀਆ ਘਾਟ, ਹੁਣ ਆ ਗਏ ਆ ਅੱਗੇ, ਵਿਚਾਲੇ ਬ੍ਰੇਕ ਲਿਆ ਸੀ ਕਸ਼ਮੀਰੀ ਢਾਬੇ ਤੇ। ਉਹ ਕਸ਼ਮੀਰੀ ਢਾਬਾ ਵੀ ਕਹਿੰਦੇ ਆ ਉਹਨੂੰ, ਇੱਕ ਲੇਡੀਜ਼ ਰਨ ਕਰਦੀ ਆ, ਉਹਨੂੰ ਕਈ ਨਾਮਾਂ ਨਾਲ ਕਹਿੰਦੇ ਆ, ਹੁਣ ਪਤਾ ਨਹੀਂ ਨਾਂ ਕੀ ਆ, ਵੈਸੇ ਕਸ਼ਮੀਰੀ ਹੋਈ ਵੱਜਦਾ। ਤੇ ਆਹ ਹੁਣ ਮੰਡਵਾ ਇੱਥੇ ਏਰੀਆ, ਮੰਡਵਾ ਘਾਟ ਆ ਇਹ। ਇਹ ਵੀ ਇੱਧਰੋਂ ਤਾਂ ਥੋੜ੍ਹਾ ਜਿਹਾ ਸੌਖੀ ਉਤਰ ਜਾਂਦੀ ਆ ਗੱਡੀ, ਜਦੋਂ ਉੱਧਰੋਂ ਆਉਂਦੇ ਆ ਆਹ ਕੱਟ ਨੇ ਜਿਹੜੇ, ਇਹਨਾਂ ਤੇ ਜਿਹੜਾ ਪਹਿਲੀ ਵਾਰੀ ਆਉਂਦਾ ਤਕਰੀਬਨ ਬੰਦੇ ਨੂੰ ਦਿੱਕਤ ਆਉਂਦੀ ਆਉਂਦੀ ਆ, ਕਿਉਂਕਿ ਇਹਦੇ ਊਂ ਦੇਖਣ ਨੂੰ ਬੰਦੇ ਨੂੰ ਲੱਗਦਾ ਹੁੰਦਾ ਕਿ ਸ਼ਾਇਦ ਸੌਖੀ ਗੱਡੀ ਚੜ੍ਹ ਜਾਣੀ ਆ। ਉਹ ਜਿਹੜਾ ਤਾਂ ਲੰਬੀ ਕਟਾਈ ਕਰਕੇ ਜਾਂਦਾ ਉਹ ਗੱਡੀ ਲੰਘ ਜਾਂਦੀ ਆ, ਜਿਹੜਾ ਥੋੜ੍ਹਾ ਜਿਹਾ ਨਾਲ ਦੀ ਕੱਟ ਬਹਿੰਦਾ ਗੱਡੀ ਰੁਕਦੀ ਆ ਇਹਨਾਂ ਘਾਟਾਂ ਦੇ ਵਿੱਚ। ਜਾਣੀ ਤਿੱਖੀਆਂ ਚੜ੍ਹਾਈਆਂ ਨਹੀਂ ਹੈਗੀਆਂ ਇਹ ਘਾਟਾਂ ਦੀਆਂ, ਹੈਗੀਆਂ ਨੇ, ਮਤਲਬ ਜਿੱਥੇ ਮੋੜ ਆ, ਮੋੜ ਤੋਂ ਐ ਟੇਢੀ ਚੜ੍ਹਾਈ ਹੋ ਜਾਂਦੀ ਆ। ਇੱਕ ਸਾਈਡ ਜਿੱਧਰ ਜਿਹੜੀ ਕਨੈਕਟਰ ਸਾਈਡ ਆ ਜਾਂਦੀ ਆ ਅੰਦਰ ਮੋੜ ਦੇ, ਉਹ ਨੀਵੀਂ, ਦੂਜੀ ਸਾਈਡ ਉੱਚੀ, ਉਸ ਕਰਕੇ ਡਿੱਕਾ ਪੈਂਦਾ। ਅੱਗੇ ਇੱਕ ਡੇਢ ਕਿਲੋਮੀਟਰ ਤੱਕ ਉੱਧਰ ਗੱਡੀਆਂ ਦੀਂਦੀਆਂ ਨੇ। ਆਪਾਂ ਵੀ ਇੱਥੋਂ ਦੀ ਘੁੰਮ ਘੁੰਮ ਕੇ ਆਏ ਜਲੇਬੀ ਵਾਂਗੂ, ਉਹ ਉੱਥੇ ਤੱਕ ਸਭ ਮੋੜ ਦਿਖੀ ਜਾਂਦੇ ਆ ਇਹਦੇ 'ਚ। ਆਹ ਤਾਂ ਮੋਟਰਸਾਈਕਲ ਆ ਗਏ। ਤੇ ਇਹ ਵੀ ਕਈ ਵਾਰੀ ਇੱਥੇ ਇਹਨਾਂ ਘਾਟਾਂ ਦੇ ਵਿੱਚ ਵੱਡੀ ਗੱਡੀ ਨਾਲੋਂ ਜਿਹੜੀਆਂ ਪਿਕਅਪ ਗੱਡੀਆਂ ਨੇ ਉਹ ਕਈ ਵਾਰੀ ਗੱਡੀ ਦਾ ਮੋਸ਼ਨ ਤੋੜਨ ਦਾ ਕੰਮ ਕਰਦੀਆਂ ਨੇ। ਮੈਂ ਕਈ ਵਾਰੀ, ਕਿਉਂਕਿ ਅਸੀਂ ਪਹਿਲਾਂ ਜਦੋਂ ਕੇਲਾ ਢੋਇਆ ਦੋ ਢਾਈ ਸਾਲ, ਬਥੇਰੀ ਵਾਰੀ ਇਹ ਘਾਟਾਂ ਵਿੱਚ ਹੀ ਲੰਘੇ ਆ। ਤੇ ਜਿਹੜੀ ਗੱਡੀ ਪਿਕਅਪ ਆ, ਪਿਕਅਪ ਵਾਲੇ ਵੀ ਵਿੱਚ ਜੇ ਫਸ ਕੇ ਮੂਹਰੇ ਕਈ ਵਾਰੀ ਮਾੜਾ ਜਿਹਾ ਬ੍ਰੇਕ ਮਾਰਿਆ, ਉਹ ਤਾਂ ਉੱਠ ਖੜਦੀ ਆ, ਵੱਡੀ ਗੱਡੀ ਦਾ ਮੋਸ਼ਨ ਤੋੜ ਜਾਂਦੇ ਆ। ਬਹੁਤ ਗੱਡੀਆਂ ਪੱਥਰ ਲਾਉਂਦੇ ਜਾਂ ਬੈਕ ਕਰਦੇ ਦੇਖੇ ਆ ਇਹਨਾਂ ਘਾਟਾਂ ਦੇ ਵਿੱਚ। ਬਾਕੀ ਏਰੀਆ ਮਿੱਤਰੋ ਸਾਰਾ ਜੰਗਲੀ ਆ। ਗੱਡੀਆਂ ਉਧਰ ਉੱਪਰ ਚੜ੍ਹ ਗਈਆਂ ਤੇ ਇਧਰੋਂ ਡਾਊਨ ਪੈ ਕੇ ਫਿਰ ਉਹ ਉੱਥੇ ਚੜ੍ਹਾਈ ਚੜ੍ਹ ਕੇ ਉਧਰ ਨੂੰ ਜਾਣਾ। ਆ ਸਾਰੇ ਏਰੀਏ ਜਿਹੜੇ ਹੈਗੇ ਆ ਨਾ, ਇੱਥੇ ਜਾਨਵਰ ਤਕਰੀਬਨ ਆਮ ਕਰਕੇ ਲੋਕਾਂ ਨੂੰ ਦਿਖ ਜਾਂਦੇ ਆ। ਜਦੋਂ ਥੋੜ੍ਹਾ ਜਿਹਾ ਅੱਧੀ ਕੁ ਰਾਤ ਤੋਂ ਬਾਅਦ ਗੱਡੀ ਆਉਣੀ ਘਟਦੀ ਆ, ਫਿਰ ਜਦੋਂ ਟ੍ਰੈਫਿਕ ਦੀ ਆਵਾਜ਼ ਘਟਦੀ ਆ, ਫਿਰ ਇਹ ਜਾਨਵਰ ਨਿਕਲਦੇ ਨੇ ਰਾਤ ਨੂੰ ਸ਼ਿਕਾਰ ਤੇ। ਇਹਨਾਂ ਏਰੀਆ ਦੇ ਵਿੱਚ ਬਾਘ ਵਗੈਰਾ, ਚੀਤੇ ਆਮ ਕਰਕੇ ਲੋਕਾਂ ਦੇ ਜ਼ਿਕਰ ਦੇ ਅਨੁਸਾਰ ਕਹਿੰਦੇ ਵੀ ਦੇਖੇ ਜਾਂਦੇ ਆ ਇਹਨਾਂ ਏਰੀਆ ਦੇ ਵਿੱਚ।